ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। sidhuzboutique ਤੇ ਆਪ ਸਭ ਦਾ ਸਵਾਗਤ ਹੈ। ਹੋਪ ਸਭ ਵਧੀਆ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਸੂਟ ਲੈ ਕੇ ਆਏ ਹਾਂ, ਦੋਨੋਂ ਹੈਂਡ ਵਰਕ ਦੇ ਸੂਟ ਨੇਗੇ। ਤੇ ਉਸ ਤੋਂ ਪਹਿਲਾਂ ਮੈਂ ਇੱਕ ਰਿਕੁਐਸਟ ਕਰਾਂਗੀ, ਜੋ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਹੋ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ, ਤਾਂ ਜੋ ਸਾਡੀਆਂ ਡੇਲੀ ਪਾਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ ਤੇ ਤੁਸੀਂ ਸਾਰੀਆਂ ਵੀਡੀਓਜ਼ ਨੂੰ ਵੇਖਦੇ ਰਹੋ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਹੋਰ ਭੈਣਾਂ ਕੋਲ ਵੀ ਵੀਡੀਓ ਪਹੁੰਚ ਸਕੇ ਤੇ ਉਹ ਵੀ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕਣ, ਠੀਕ ਹੈ? ਹਾਂਜੀ, ਹੁਣ ਆਪਾਂ ਇਸ ਜਿਹੜੇ ਵੀਡੀਓ ਦੇ ਜਿਹੜੇ ਅੱਜ ਦੇ ਸੂਟ ਨੇ, ਆਪਾਂ ਇਹਨਾਂ ਨੂੰ ਦਿਖਾਉਂਦੇ ਆ ਵੀ ਇਹਨਾਂ ਦੇ ਵਿੱਚ ਕੀ ਮਟੀਰੀਅਲ ਹੈ, ਕਿਸ ਤਰ੍ਹਾਂ ਦਾ ਸਟੱਫ ਰਹੂਗਾ ਇਹਨਾਂ ਦਾ। ਤੁਸੀਂ ਵੀ ਸੇਮ ਸੂਟ ਨੇ ਜਿਹੜੇ ਰੈਡੀ ਕਰਵਾ ਸਕਦੇ ਹੋ। ਉਹਨਾਂ ਦੇ ਲਈ ਜਿਹੜਾ ਸਾਡਾ ਕੰਟੈਕਟ ਨੰਬਰ ਰਹੂਗਾ, ਉਹ ਸਕਰੀਨ ਤੇ ਸ਼ੋ ਹੋ ਰਿਹਾ ਹੈ। ਤੁਸੀਂ ਆਪਣੇ ਕੋਲੋਂ ਵੀ ਕੋਈ ਵੀ ਡਿਜ਼ਾਈਨ ਦੇ ਕੇ ਕਿਸੇ ਵੀ ਤਰ੍ਹਾਂ ਦੇ ਡਿਜ਼ਾਈਨ ਦੇ ਵਿੱਚ, ਕਿਸੇ ਵੀ ਤਰ੍ਹਾਂ ਦੇ ਵਰਕ ਦੇ ਵਿੱਚ ਕਸਟਮਾਈਜ਼ ਸੂਟ ਨੂੰ ਕਰਵਾ ਸਕਦੇ ਹੋ, ਠੀਕ ਹੈ? ਹਾਂਜੀ, ਹੁਣ ਆਪਾਂ ਵੀਡੀਓ ਸਟਾਰਟ ਕਰਨ ਲੱਗੇ ਹਾਂ ਤੇ ਆਪਣੇ ਕੋਲ ਸਭ ਤੋਂ ਪਹਿਲਾਂ ਆਊਗਾ ਰੈੱਡ ਕਲਰ ਦਾ ਸੂਟ, ਠੀਕ ਹੈ? ਹਾਂਜੀ, ਇਸ ਦਾ ਜੋ ਸਟੱਫ ਰਹੂਗਾ, ਉਹ ਰਹੂਗਾ ਕਰੇਪ ਦੇ ਵਿੱਚ, ਠੀਕ ਹੈ? ਬਹੁਤ ਪਿਆਰਾ ਜਿਹਾ ਸਟੱਫ ਰਹੂਗਾ। ਸਟਿਚ ਕੀਤੇ ਹੋਏ ਸੂਟ ਨੇ ਦੋਨੋਂ। ਪਹਿਲਾਂ ਆਪਾਂ ਅਨਸਟਿਚ ਲੁੱਕ ਇਹਨਾਂ ਦੇ ਦਿਖਾ ਨਹੀਂ ਸਕੇ, ਕਿਉਂਕਿ ਇਹ ਥੋੜਾ ਜਲਦੀ ਜਲਦੀ ਦੇ ਨਾਲ ਰੈਡੀ ਹੋਏ ਨੇਗੇ, ਫਿਰ ਨਾਲ ਦੀ ਨਾਲ ਆਪਾਂ ਸਟਿਚਿੰਗ ਲਈ ਦੇਤੇ ਸੀ ਆਪਣੇ ਟੇਲਰ ਨੂੰ। ਇਸ ਲਈ ਥੋੜਾ ਅਨਸਟਿਚ ਲੁੱਕ ਦੇ ਵਿੱਚ ਆਪਾਂ ਇਹ ਪਹਿਲਾਂ ਵੀਡੀਓ ਦੇ ਵਿੱਚ ਨਹੀਂ ਲੈ ਕੇ ਆਏ। ਹਾਂਜੀ, ਇਹ ਵਾਲੇ ਸੂਟ ਨੂੰ ਦੇਖੋ, ਇਸ ਦੀ ਜਿਹੜੀ ਨੈਕ ਹੈ ਯੂ ਸ਼ੇਪ ਦੇ ਵਿੱਚ ਰੈਡੀ ਹੋਈ ਹੈਗੀ। ਇਸ ਤੇ ਦਬਕੇ ਦਾ ਤੇ ਆਪਣਾ ਹੈਂਡ ਵਰਕ ਆ ਗਿਆ। ਇਹ ਸਾਰਾ ਬਹੁਤ ਸੋਹਣਾ ਨੈਕ ਹੈ ਜਿਹੜਾ ਡਿਜ਼ਾਈਨ ਕੀਤਾ ਗਿਆ। ਇਸ ਤਰ੍ਹਾਂ ਇਹਦਾ ਘੇਰਾ ਆ ਜਾਊਗਾ। ਘੇਰੇ ਤੇ ਹੈਂਡ ਵਰਕ ਦੇ ਨਾਲ ਕੱਟ ਵਰਕ ਦੀ ਤਰ੍ਹਾਂ ਵਰਕ ਕੀਤਾ ਹੋਇਆ ਹੈਗਾ ਐਂਡ ਅੰਬੀਆਂ ਨੇ ਜਿਹੜੀਆਂ ਕਾਰਨਰ ਤੇ ਬਣਾਈਆਂ ਹੋਈਆਂ ਨੇ ਤੇ ਹਿੱਪ ਤੇ ਬਣਾਈਆਂ ਹੋਈਆਂ ਨੇ। ਇਹਨਾਂ ਨੂੰ ਮੈਂ ਨਜ਼ਦੀਕ ਤੋਂ ਦਿਖਾਉਂਦੀ ਹਾਂ। ਇਹਨਾਂ ਦੇ ਵਿੱਚ ਟੋਟਲੀ ਸਿੱਪੀ, ਕੱਟ ਬੀਡਸ ਐਂਡ ਦਬਕੇ ਦਾ ਵਰਕ ਹੈ, ਠੀਕ ਹੈ? ਇਸ ਤਰ੍ਹਾਂ ਨਾਲ ਇਹਦਾ ਵਰਕ ਰਹੂਗਾ, ਠੀਕ ਹੈ? ਐਵੇਂ ਇਸ ਦਾ ਨੀਚੇ ਘੇਰਾ ਕੱਟ ਵਰਕ ਹੋਊਗਾ। ਕਾਰਨਰ ਤੇ ਆ ਗਈਆਂ ਘੇਰੇ ਦੇ ਦੋਨੋਂ ਅੰਬੀਆਂ, ਇੱਧਰਲੀ ਸਾਈਡ ਦੋ, ਇੱਧਰਲੀ ਸਾਈਡ। ਤੇ ਇਸ ਤਰ੍ਹਾਂ ਇਹਦਾ ਘੇਰਾ ਜਿਹੜਾ ਫੁੱਲੀ ਰੈਡੀ ਹੋਇਆਗਾ ਹੈਂਡ ਵਰਕ ਦੇ ਵਿੱਚ। ਬਹੁਤ ਪਿਆਰਾ ਜਿਹਾ ਵਰਕ ਹੈ ਐਂਡ ਇਸ ਦੀਆਂ ਸਲੀਵਸ ਵੀ ਬਹੁਤ ਸੋਹਣੀਆਂ ਵਰਕ ਹੋਈਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਨੈਕ ਤੇ ਵੀ ਸੇਮ ਹੀ ਵਰਕ ਰਹੂਗਾ ਸਲੀਵਸ ਦੇ ਨਾਲ ਦਾ, ਇਸ ਤਰ੍ਹਾਂ। ਹਾਂਜੀ, ਇਸ ਦੇ ਪਿੱਛੇ ਲਟਕਣ ਆਪਾਂ ਲਗਾਏ ਗਏ ਨੇਗੇ, ਠੀਕ ਹੈ? ਇਸ ਤਰ੍ਹਾਂ ਲਟਕਣ ਨੇਗੇ। ਬਹੁਤ ਸੋਹਣੀ ਲੁੱਕ ਹੈ ਜਿਹੜੀ ਇਸ ਨੂੰ ਆਈ ਹੈ ਸ਼ਰਟ ਨੂੰ ਰੈਡੀ ਹੋਣ ਤੋਂ ਬਾਅਦ। Then ਆਪਣੇ ਕੋਲ ਆਊਗੀ ਇਸ ਦੀ ਬਾਟਮ। ਇਹ ਵਿਦਆਊਟ ਦੁਪੱਟਾ ਹੈ ਜੀ। ਇਸ ਤਰ੍ਹਾਂ ਇਹ ਸੀ ਆਪਣੀ ਸ਼ਰਟ। ਹਾਂਜੀ, ਹੁਣ ਆ ਗਈ ਇਸ ਦੀ ਬਾਟਮ। ਬਾਟਮ ਤੇ ਵੀ ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਸਟ੍ਰੇਟ ਬਾਟਮ ਰੈਡੀ ਹੋਈ ਹੈ। ਇਸ ਤਰ੍ਹਾਂ ਦਾ ਵਰਕ ਰਹੂਗਾ। ਦੇਖੋ, ਬਹੁਤ ਹੈਵੀ ਲੁੱਕ ਦੇ ਵਿੱਚ ਵਰਕ ਹੈ ਜਿਹੜਾ ਕੀਤਾ ਗਿਆ ਹੈਗਾ ਇਸ ਤੇ। ਐਵੇਂ ਦੀ ਡਿਜ਼ਾਈਨਿੰਗ ਆਊਗੀ। ਇਸ ਦੇ ਵਿੱਚ ਹਲਕਾ ਜਿਹਾ ਆਪਣਾ ਮਸ਼ੀਨ ਵਰਕ ਯੂਜ਼ ਕੀਤਾ ਗਿਆ ਹੈਗਾ। ਬਾਟਮ ਤੇ ਪਰਲ ਵਰਕ ਵੀ ਆਊਗਾ, ਐਵੇਂ ਆਊਗਾ, ਠੀਕ ਹੈ? ਦੋਨੋਂ ਸਾਈਡ ਤੇ ਬਾਟਮ ਤੇ ਇਸ ਤਰ੍ਹਾਂ ਦਾ ਵਰਕ ਰਹੂਗਾ ਐਦਾਂ, ਠੀਕ ਹੈ? ਬਹੁਤ ਪਿਆਰੀ ਜੀ ਤੇ ਹੈਵੀ ਜੀ ਬਾਟਮ ਰੈਡੀ ਹੋਈ ਹੈ ਇਸ ਦੀ ਵਰਕ ਦੇ ਨਾਲ।
ਤੁਸੀਂ ਵੀ ਕਿਸੇ ਵੀ ਡਿਜ਼ਾਈਨ ਦੇ ਵਿੱਚ ਸੂਟ ਨੇ ਜਿਹੜੇ ਰੈਡੀ ਕਰਵਾ ਸਕਦੇ ਹੋ, ਸਟਿਚਿੰਗ ਦੇ ਵਿੱਚ ਵੀ ਐਂਡ ਵਰਕ ਦੇ ਵਿੱਚ ਵੀ, ਠੀਕ ਹੈ। ਆਪਣੇ ਕੋਲ ਹਰ ਤਰ੍ਹਾਂ ਦੇ ਵਰਕ ਅਵੇਲੇਬਲ ਨੇ ਐਂਡ ਸਟੱਫ ਵੀ। ਇਹ ਸੀ ਆਪਣਾ ਪਹਿਲਾ ਸੂਟ। ਹਾਂਜੀ, ਆਪਣੀ ਸ਼ਿਪਿੰਗ ਪੂਰੇ ਵਰਲਡ ਦੇ ਵਿੱਚ ਰਹੂ। ਤੁਸੀਂ ਕਿਸੇ ਵੀ ਜਗ੍ਹਾ ਤੇ ਬੈਠੇ ਕਿਸੇ ਵੀ ਤਰ੍ਹਾਂ ਦੇ ਜਿਹੜੇ ਸੂਟ ਨੇ ਕਸਟਮਾਈਜ਼ ਕਰਵਾ ਕੇ ਆਪਣੇ ਤੱਕ ਮੰਗਵਾ ਸਕਦੇ ਹੋ, ਠੀਕ ਹੈ। ਤੇ ਆਪਣੀ ਪੇਮੈਂਟ ਹੋਊਗੀ ਜਿਹੜੀ ਉਹ ਆਪਣੇ ਕੋਲ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਤੁਸੀਂ ਪੇਮੈਂਟ ਕਿਸੇ ਵੀ ਹੋਰ ਆਨਲਾਈਨ ਮੈਥਡ ਰਾਹੀਂ ਕਰ ਸਕਦੇ ਹੋ, ਠੀਕ ਹੈ। ਜੇਕਰ ਤੁਸੀਂ ਕੋਈ ਇਸ ਤਰ੍ਹਾਂ ਦੇ ਹੈਵੀ ਸੂਟ ਰੈਡੀ ਕਰਵਾ ਰਹੇ ਹੋਗੇ ਤਾਂ ਉਹਨਾਂ ਦੀ ਜਿਹੜੀ ਹਾਫ ਪੇਮੈਂਟ ਹੋਊਗੀ ਉਹ ਤੁਹਾਨੂੰ ਪਹਿਲਾਂ ਕਰਨੀ ਪਊਗੀ, ਬਾਕੀ ਦੀ ਪੇਮੈਂਟ ਸੂਟ ਰੈਡੀ ਹੋਣ ਤੋਂ ਬਾਅਦ ਹੋਊਗੀ, ਠੀਕ ਹੈ। ਹਾਂਜੀ, ਇਹ ਆ ਗਿਆ ਆਪਣਾ ਸੈਕਿੰਡ ਸੂਟ। ਇਹ ਆ ਗਿਆ ਲਾਈਟ ਗ੍ਰੇ ਕਲਰ ਦੇ ਵਿੱਚ। ਇਸ ਦਾ ਵੀ ਸਟੱਫ ਆਊਗਾ ਸੈਮੀ ਕਰੇਪ ਦੇ ਵਿੱਚ, ਠੀਕ ਹੈ। ਹਾਂਜੀ, ਇਹ ਦੋਨੋਂ ਆਪਣੇ ਸੂਟ ਰੈਡੀ ਹੋ ਕੇ ਆਏ ਨੇ, ਇਹ ਔਨ ਆਰਡਰ ਰੈਡੀ ਹੋਏ ਹੋਏ ਨੇਗੇ। ਇਸ ਦੀ ਨੈਕ ਦੇਖੋ, ਬਹੁਤ ਸੋਹਣੀ ਨੈਕ ਡਿਜ਼ਾਈਨ ਕੀਤੀ ਗਈ ਹੈ। ਇਸ ਦੇ ਵਿੱਚ ਵੀ ਦਬਕੇ ਦਾ ਤੇ ਕੱਟ ਦਾ ਨਾ ਇੱਕ ਸਿੱਪੀ ਹੋ ਗਈ ਆਪਣੀ, ਇੱਕ ਆ ਗਈ ਆਪਣੇ ਕੋਲ ਵਾਈਟ ਬੀਡਸ ਆ ਗਏ, ਠੀਕ ਹੈ। ਇਸ ਤਰ੍ਹਾਂ ਦਾ ਵਰਕ ਕੀਤਾ ਹੋਇਆ, ਇਸ ਦੇ ਵਿੱਚ ਪੈਚ ਵਰਕ ਵੀ ਆ ਗਿਆ। ਪਹਿਲਾਂ ਮੈਂ ਇਸ ਦੀ ਨੈਕ ਦਿਖਾਉਂਗੀ। ਦੇਖੋ, ਨੈਕ ਤੇ ਬਹੁਤ ਪਿਆਰਾ ਵਰਕ ਹੈ, ਇਸ ਤਰ੍ਹਾਂ ਦਾ ਵਰਕ ਰਹੂਗਾ ਨੈਕ ਦੇ ਉੱਪਰ। ਯੂ ਸ਼ੇਪ ਦੇ ਵਿੱਚ ਨੈਕ ਰੈਡੀ ਹੋਈ ਹੈ ਇਸ ਤਰ੍ਹਾਂ। ਮੈਂ ਥੋੜਾ ਨਜ਼ਦੀਕ ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹਾਂ। ਹਾਂਜੀ, ਇਸ ਦੀਆਂ ਸਲੀਵਸ ਦੇਖੋ, ਇਸ ਤਰ੍ਹਾਂ ਇਹਦੀਆਂ ਸਲੀਵਸ ਨੇ ਜਿਹੜੀਆਂ ਰੈਡੀ ਹੋਈਆਂ ਨੇ। ਸਲੀਵਸ ਦੇ ਉੱਪਰ ਜੋ ਪੱਤੀ ਬਣਾਈ ਹੋਈ ਹੈ, ਇਹ ਪੈਚ ਵਰਕ ਦੀ ਆਊਗੀ। ਇਹ ਲਾਈਟ ਗ੍ਰੇ ਕਲਰ ਨਾਲ ਮੈਰੂਨ ਪੈਚ ਦਾ ਜਿਹੜਾ ਕੰਟਰਾਸਟ ਕੀਤਾ ਗਿਆ ਹੈਗਾ, ਬਹੁਤ ਸੋਹਣਾ ਜਿਹਾ। ਇਸ ਤਰ੍ਹਾਂ ਨਾਲ ਅੰਬੀਆਂ ਰਹਿਣਗੀਆਂ ਸਾਈਡਾਂ ਦੇ ਉੱਪਰ। ਬਹੁਤ ਸੋਹਣੀ ਸਲੀਵਸ ਰੈਡੀ ਹੋਈਆਂ ਨੇ। ਐਂਡ ਪੂਰੀ ਸ਼ਰਟ ਦੇ ਵਿੱਚ ਨੈਕ ਤੋਂ ਘੇਰੇ ਤੱਕ ਛੋਟੀ ਛੋਟੀ ਬੂਟੀ ਹੈਗੀ, ਇਹ ਆਪਣੇ ਕੱਟ ਦਾਣੇ ਦੇ ਨਾਲ ਬੂਟੀ ਬਣਾਈ ਗਈ ਹੈ, ਠੀਕ ਹੈ। ਹੁਣ ਆ ਗਿਆ ਆਪਣਾ ਨੀਚੇ ਘੇਰਾ। ਦੇਖੋ, ਘੇਰੇ ਦੇ ਵਿੱਚ ਵੀ ਪੈਚ ਵਰਕ ਆਊਗਾ। ਇਸ ਤਰ੍ਹਾਂ ਨਾਲ ਘੇਰਾ ਰੈਡੀ ਹੋਇਆ ਗਿਆ ਇਸ ਦਾ, ਠੀਕ ਹੈ। ਬਹੁਤ ਪਿਆਰਾ ਜਿਹਾ ਘੇਰਾ ਰੈਡੀ ਹੋਇਆ ਹੋਇਆ, ਬਹੁਤ ਸੋਹਣਾ ਵਰਕ ਆਊਗਾ ਹੈਂਡ ਵਰਕ ਦੇ ਵਿੱਚ ਇਹ। ਇਸ ਦੀ ਵੀ ਬਾਟਮ ਹੈ ਜਿਹੜੀ ਥੋੜੀ ਹੈਵੀ ਰੈਡੀ ਹੋਈ ਹੋਈ ਹੈ। ਤੁਸੀਂ ਜੇਕਰ ਇਹਨਾਂ ਨਾਲ ਦੇ ਸੇਮ ਸੂਟ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ ਨਾ, ਤਾਂ ਸੇਮ ਵੀ ਕਰਵਾ ਸਕਦੇ ਹੋ। ਉਹਨਾਂ ਦੇ ਵਿੱਚ ਜੇਕਰ ਤੁਸੀਂ ਹਲਕਾ ਵਰਕ ਚਾਹੁੰਦੇ ਹੋ ਵੀ ਕੁਝ ਸਕਿਪ ਕਰਾਉਣਾ ਚਾਹੁੰਦੇ ਹੋ ਜਾਂ ਕੁਝ ਹੋਰ ਐਡ ਕਰਾਉਣਾ ਚਾਹੁੰਦੇ ਹੋ ਇਹੀ ਸੇਮ ਵਰਕ ਦੇ ਵਿੱਚ, ਤਾਂ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਉਹ ਵੀ ਕਰਵਾ ਸਕਦੇ ਹੋਗੇ। ਇਹ ਆਊਗੀ ਆਪਣੀ ਸੈਮੀ ਕਰੇਪ ਦਾ ਸਟੱਫ ਰਹੂਗਾ ਇਸ ਸੂਟ ਦਾ, ਠੀਕ ਹੈ। ਇਹ ਆ ਗਈ ਇਸ ਦੀ ਬਾਟਮ, ਇਹ ਵੀ ਵਿਦਆਊਟ ਦੁਪੱਟਾ ਹੈ, ਇਹ ਵੀ ਸਟ੍ਰੇਟ ਬਾਟਮ ਰੈਡੀ ਹੋਈ ਹੈ। ਇਸ ਤਰ੍ਹਾਂ ਦਾ ਵਰਕ ਰਹੂਗਾ ਇਸ ਦੇ ਉੱਪਰ ਵੀ, ਬਹੁਤ ਹੈਵੀ ਹੈਵੀ ਵਰਕ ਹੈਗਾ। ਮੈਂ ਥੋੜਾ ਇਸ ਤਰ੍ਹਾਂ ਦਿਖਾਉਣੀ ਆ, ਤੁਸੀਂ ਦੇਖ ਸਕਦੇ ਹੋ ਐਵੇਂ ਦਾ ਵਰਕ ਰਹੂਗਾ। ਬਾਟਮ ਦੇ ਉੱਪਰ ਵੀ ਪੈਚ ਵਰਕ ਆਊਗਾ ਇਸ ਤਰ੍ਹਾਂ ਦੀ, ਨੀਚੋਂ ਮੂਹਰੀ ਕੋਲੋਂ ਡਿਜ਼ਾਈਨ ਹੋਇਆ ਹੋਇਆ ਇਹ। ਬਹੁਤ ਸੋਹਣੀ ਬਾਟਮ ਰੈਡੀ ਹੋਈ ਹੈ।
ਹਾਂਜੀ, ਆਪਣਾ ਇੰਸਟਾਗ੍ਰਾਮ ਤੇ ਪੇਜ ਬਣਿਆ, ਉਸ ਤੇ ਵੀ ਹਰ ਤਰ੍ਹਾਂ ਦੇ ਡਿਜ਼ਾਈਨ ਨੇ ਜਿਹੜੇ ਅਵੇਲੇਬਲ ਨੇ। ਤੁਸੀਂ ਉਹਨਾਂ ਦੇ ਵਿੱਚੋਂ ਵੀ ਕੋਈ ਵੀ ਡਿਜ਼ਾਈਨ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ। ਇਹ ਸੀ ਆਪਣੀ ਬਾਟਮ, ਵਿਦਆਊਟ ਦੁਪੱਟਾ ਦੋਨੋਂ ਸੂਟ ਰਹਿਣਗੇ ਅੱਜ ਦੇ। ਹਾਂਜੀ, ਇਸ ਤਰ੍ਹਾਂ ਤੁਸੀਂ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕਦੇ ਹੋ। ਤੇ ਆਪ ਤੁਸੀਂ ਸਾਡੀਆਂ ਸਾਰੀਆਂ ਵੀਡੀਓਜ਼ ਨੂੰ ਬਹੁਤ ਪਿਆਰ ਦੇ ਰਹੇ ਹੋ, ਇਸ ਲਈ ਤੁਹਾਡਾ thank you ਹੈ ਜੀ। ਹੁਣ ਆਪਾਂ ਮਿਲਦੇ ਹਾਂ ਕੱਲ ਨਵੀਂ ਵੀਡੀਓ ਦੇ ਵਿੱਚ ਹੋਰ ਸੋਹਣੇ ਸੋਹਣੇ ਸੂਟ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।